ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰੇ ਮੇਰੇ ਭੈਣ ਭਰਾ ਨੂੰ ਸਤਿ ਸ਼੍ਰੀ ਅਕਾਲ। ਅੱਜ ਹੋ ਗਿਆ ਜੀ ਵੀਰਵਾਰ, ਦਿਨ ਪੀਰਾਂ ਦਾ, ਤੇ ਨਾਲੇ ਤਰੀਕ ਹੋ ਗਈ ਅੱਜ 4, ਤੇ ਅੱਜ 4 ਹੀ ਹੋ ਗਈ ਤਰੀਕ ਨਾ, ਤੇ ਚਲੋ ਠੀਕ ਹੈ, ਤਰੀਕ 4 ਹੋ ਗਈ। ਦੇਖੋ ਜੀ, 3 ਵਜੇ ਦਾ ਹੋ ਗਿਆ ਟਾਈਮ, ਤੇ ਉੱਪਰ ਦੇਖੋ 3 ਵਜੇ ਦਾ ਹੋ ਗਿਆ, 3:15 ਦਾ ਹੋ ਗਿਆ ਟਾਈਮ। ਤਾਂ ਅੱਜ ਸਵੇਰ ਦਾ ਨਾ ਮੇਰਾ ਮਨ ਨਹੀਂ ਕੀਤਾ ਕੋਈ ਵਲੌਗ ਸ਼ੂਟ ਕਰਨੇ ਨੂੰ, ਹੈ ਨਾ। ਤੇ ਕਈ ਵਾਰੀ ਇੰਨਾ ਮਨ ਜਿਹਾ ਉਦਾਸ ਹੁੰਦਾ ਨਾ ਵੀ ਬਹੁਤ ਹੀ ਜ਼ਿਆਦਾ, ਵੀ ਇੱਦਾਂ ਲੱਗਦਾ ਆਪਣੇ ਆਪ ਨੂੰ ਇੱਦਾਂ ਨਾ ਮੈਂ ਜਿੱਦਾਂ ਬਹੁਤ ਇਕੱਲੀ ਰਹਿ ਗਈ ਹੁੰਦੀ ਹਾਂ, ਤੇ ਜਿੱਦਾਂ ਮੇਰਾ ਕੋਈ ਹੁੰਦਾ ਨਹੀਂ ਗਾ, ਜਿੱਦਾਂ ਕਹਿ ਲਓ ਨਹੀਂ ਅਨਾਥ ਨਹੀਂ ਹੁੰਦਾ ਬੰਦਾ, ਵੀ ਮੈਂ ਅਨਾਥ ਹੋ ਗਈ ਹਾਂ ਨਾ। ਤੇ ਬਹੁਤ ਮਨ 'ਚ ਵਿਚਾਰਾਂ ਆਉਂਦੀ ਰਹਿੰਦੀ ਹੈ ਨਾ, ਤੇ ਫਿਰ ਮੈਨੂੰ ਨਹੀਂ ਲੱਗਦਾ। ਮੇਰੇ ਬੱਚੇ ਆ, ਮੇਰਾ ਘਰ ਵਾਲਾ ਮੇਰੇ ਬਹੁਤ ਵਧੀਆ ਮੇਰਾ, ਜਿੱਦਾਂ ਨਾ ਮੇਰਾ ਵਾਹਿਗੁਰੂ ਸਾਰੇ ਕੁੜੀਆਂ ਨੂੰ ਇਹੋ ਜਿਹਾ ਦੇਵੇ, ਹੈ ਨਾ। ਕਿਉਂ ਹਰੇਕ ਕੁੜੀ ਦੀ ਇੱਛਾ ਹੁੰਦੀ ਹੈ ਨਾ, ਤੇ ਵੀ ਉਹਦਾ ਘਰ ਵਾਲਾ ਉਹਦੇ ਕਹਿਣੇ 'ਚ ਹੋਵੇ ਤੇ ਉਹਨੂੰ ਆਪ ਵੀ ਉਹਦੇ ਕਹਿਣੇ 'ਚ। ਦੇਖੋ ਜੀ, ਘਰ ਵਾਲੇ ਦੇ ਕਹਿਣੇ ਵਿੱਚ ਹੋਣਾ ਤਾਂ ਘਰ ਵਾਲੇ ਨੂੰ ਕਹਿਣੇ 'ਚ ਰੱਖਣਾ, ਇਹ ਤਾਂ ਆਪਣਾ ਵੱਸ ਹੈ ਨਾ। ਜੇ ਆਪਾਂ ਕਹਿਣੇ 'ਚ ਉਹਦੇ ਰਵਾਂਗੇ, ਫਿਰ ਆਪਾਂ ਰੱਖਾਂਗੇ ਉਹਨੂੰ ਨਾ। ਤੇ ਬਸ ਇੱਦਾਂ ਹੀ ਗੱਡੀ ਚੱਲਦੀ ਆ। ਤੇ ਫਿਰ ਨਹੀਂ, ਫਿਰ ਮੈਨੂੰ ਫਿਰ ਲੱਗਦਾ ਵੀ ਨਹੀਂ, ਮੇਰੀਆਂ ਭੈਣਾਂ ਜਿਹੜੀਆਂ ਬਲੌਗਰ ਭੈਣਾਂ ਆ, ਮੇਰੇ ਵੀਡੀਓ ਡੇਲੀ ਕਮੈਂਟ ਕਰਦੀਆਂ ਆ ਤੇ ਬਹੁਤ ਵਧੀਆ ਦਿਲੋਂ ਮੇਰੇ ਨਾਲ ਜੁੜੀਆਂ ਹੋਈਆਂ ਨਾ ਉਹ। ਤੇ ਮਨ ਨੂੰ ਬਹੁਤ ਤਸੱਲੀ ਆਉਂਦੀ, ਹਾਂ ਵੀ ਮੈਨੂੰ ਵੀ ਚਾਹੁਣ ਵਾਲੇ ਹੈਗੀਆਂ ਮੇਰੀਆਂ ਭੈਣਾਂ ਨਾ। ਤੇ ਕੋਈ ਚਾਹਵੇ ਮੈਨੂੰ ਨਾ ਚਾਹਵੇ ਤੇ ਨਹੀਂ, ਪਰ ਜਿਹੜੀਆਂ ਮੇਰੇ ਨਾਲ ਹੈਗੀਆਂ, ਉਹ ਹੈਗੀਆਂ ਦਿਲੋਂ ਆ ਨਾ। ਮੈਂ ਤਾਂ ਇਹ ਕਹਿੰਦੀ ਹੁੰਦੀ ਆ ਵੀ ਜੇ ਕਿਸੇ ਨਾਲ ਕਰਨਾ ਨਾ, ਦਿਲੋਂ ਕਰੋ, ਦਿਖਾਵਾ ਨਾ ਕਰੋ, ਭਾਵੇਂ ਮੇਰਾ ਕੋਈ ਆਪਣਾ ਰਿਸ਼ਤੇਦਾਰ ਹੋਵੇ, ਹੈ ਨਾ, ਚਾਹੇ ਮੇਰੀ ਕੋਈ ਫਰੈਂਡ ਹੋਵੇ, ਚਾਹੇ ਮੇਰਾ ਕੋਈ ਨਾ ਵੀ ਕੋਈ ਰਿਸ਼ਤਾ ਨੇੜੇ ਹੋਵੇ, ਡਰਾਮੇਬਾਜ਼ੀ ਨਹੀਂ ਚਾਹੀਦੀ, ਦਿਲੋਂ ਕਰੋ। ਜੇ ਨਹੀਂ ਗੱਲ ਬਣਦੀ, ਨਹੀਂ ਆਪਾਂ ਰਿਸ਼ਤਾ ਨਿਭਾ ਸਕਦੇ, ਉਹ ਰਿਸ਼ਤੇ ਨੂੰ ਛੱਡ ਦਿਓ। ਮੇਰੀ ਤਾਂ ਇਹ ਵਿਚਾਰ ਆ ਨਾ ਕਿ ਉਹ ਮੈਂ ਅਗਲੇ ਨਾਲ ਦਿਲੋਂ ਕਰਦੀ ਹੁੰਦੀ ਆ। ਜੇ ਮੈਨੂੰ ਅਗਲਾ ਮਤਲਬ ਹਰਟ ਕਰੇ ਨਾ ਦਿਲੋਂ ਤੇ ਮੈਨੂੰ ਦੁੱਖ ਦੇਵੇ, ਮੈਨੂੰ ਬਹੁਤ ਦੁੱਖ ਹੁੰਦਾ ਉਸ ਰਿਸ਼ਤੇ ਦਾ ਨਾ। ਤੇ ਕਈ ਵਾਰੀ ਮੈਂ ਇੰਨੀ ਪਰੇਸ਼ਾਨ ਹੋ ਜਾਂਦੀ, ਮੈਂ ਇਕੱਲੀ ਬਹਿ ਕੇ ਸੋਚਦੀ ਰਹਿੰਦੀ ਹਾਂ ਨਾ, ਪਰ ਚਲੋ ਖੈਰ, ਫਿਰ ਵੀ ਮੈਂ ਕਹਿੰਦੀ ਮੇਰੇ ਨਾਲ ਜਿਹੜੇ ਜੁੜੀਆਂ ਮੇਰੀਆਂ ਭੈਣਾਂ ਬਹੁਤ ਵਧੀਆ, ਚਲੋ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇਵੇ, ਰੱਖੇ, ਹੈ ਨਾ, ਤੇ ਉਹਨਾਂ ਦਾ ਚੈਨਲ ਵੀ ਗਰੋ ਕਰੇ ਤੇ ਉਹ ਵੀ ਇਨਕਮ ਕਰਨ ਆਪਣੇ, ਹੈ ਨਾ, ਚੈਨਲ ਤੋਂ, ਤੇ ਵਧੀਆ ਗਰੋ ਕਰਨ ਸਾਰੀਆਂ ਭੈਣਾਂ, ਹੈ ਨਾ। ਤੇ ਜਿਹੜੇ ਜਿਹੜੇ ਮੇਰੇ ਭਰਾਵਾਂ ਨੇ ਵੀ ਯਾਨੀ ਚੈਨਲ ਸਟਾਰਟ ਕੀਤੇ ਆ, ਉਹਨਾਂ ਦੇ ਵੀ ਸੋਹਣੇ ਗਰੋ ਕਰਨ, ਹੈ ਨਾ। ਦੇਖੋ ਜੀ, ਇਸ ਚੀਜ਼ 'ਚ ਮਿਹਨਤ ਬਹੁਤ ਲੱਗਦੀ ਆ, ਬਹੁਤ ਟੈਨਸ਼ਨ ਹੁੰਦੀ ਆ। ਤੇ ਚੰਗੀ ਭਲੀ ਸੀਗੀ ਮੈਂ, ਹੈ ਨਾ, ਯੂਟਿਊਬ ਦੇ ਚੱਕਰਾਂ 'ਚ ਪੈ ਗਈ। ਚਲੋ ਠੀਕ ਆ, ਨਾਲੇ ਆਪਣਾ ਟਾਈਮ ਪਾਸ ਹੋ ਜਾਂਦਾ ਆ ਤੇ ਨਾਲੇ ਆਪਣਾ ਮਨ ਬਿਜੀ ਰਹਿੰਦਾ ਹੈ ਨਾ, ਇੱਧਰ ਵੀ ਇੱਕ ਵੀਡੀਓ ਪਾਉਣੀ ਆ, ਬਣਾਉਣੀ ਆ, ਸਾਰਾ ਕੁਛ ਹੈ ਨਾ, ਤੇ ਨਾਲੇ ਘਰ ਦੇ ਕੰਮਾਂ ਵਿੱਚ ਤੇ ਹੋਰ ਆਪਾਂ ਨੂੰ ਕੰਮਾਂ ਵਿੱਚ ਜਾਣੀ ਨਹੀਂ ਖਿਆਲ ਰਹਿੰਦਾ ਨਾ ਇੰਨਾ। ਤੇ ਚਲੋ ਫਿਰ ਇੱਦਾਂ ਚੱਲੀ ਜਾਣੀ ਲਾਈਫ ਨਾ।
ਤੇ ਬਾਕੀ ਮੇਰੀਆਂ ਭੈਣਾਂ ਬਹੁਤ ਵਧੀਆ, ਮੈਂ ਬਾਰ-ਬਾਰ ਇਹੀ ਕਹਿੰਦੀ ਹਾਂ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆਹ ਦੇਖੋ ਜੀ ਪੱਖੀ, ਤੇ ਜਿਹੜੀ ਪੱਖੀ ਹੈ ਨਾ, ਦੇਖੋ ਜੀ, ਇਹ ਹੈਗੀ ਸੱਭਿਆਚਾਰ ਪੁਰਾਣੀ ਨਿਸ਼ਾਨੀ ਹੈ ਨਾ। ਇਹ ਮੇਰੇ ਦਾਜ 'ਚ ਮੈਨੂੰ ਮਿਲੀ ਸੀਗੀ, ਲਿਆਂਦੀ ਸੀ, ਦਿੱਤੀ ਮੰਮੀ ਨੇ। ਤੇ ਜਦੋਂ ਲਾਈਟ ਜਾਂਦੀ ਤੇ ਮੈਂ ਇੱਥੇ ਪੱਖੀ ਰੱਖੀ ਆ ਇਹ। ਤੇ ਜਦੋਂ ਮੈਂ ਵੀਡੀਓ ਐਡਿਟ ਕਰਦੀ ਹੁੰਦੀ, ਫਿਰ ਮੈਂ ਇੱਥੇ ਬਹਿ ਕੇ ਕਰ ਲੈਂਦੀ ਹੁੰਦੀ ਆ। ਤੇ ਫਿਰ ਜਦੋਂ ਪੱਖੀ ਬੰਦ ਕਰਨੀ ਪੈਂਦੀ ਆ, ਤੇ ਫਿਰ ਮੈਂ ਇਹਨੂੰ ਝੱਲ ਕੇ ਤੇ ਫਿਰ ਵੀਡੀਓ ਐਡਿਟ ਕਰਦੀ ਹੁੰਦੀ ਆ। ਤੇ ਔਖੇ ਵੇਲੇ ਇਹੀ ਕੰਮ ਆਉਂਦੀ ਆ। ਤੇ ਅੱਜ ਕੱਲ੍ਹ ਚੀਜ਼ਾਂ ਲੱਭਦੀਆਂ ਨਹੀਂ ਹੈਗੀਆਂ ਇਹ। ਤੇ ਹੈਗੀ ਭਾਰੀ ਆ ਤੇ ਬਹੁਤ ਸੋਹਣੀ ਧਾਗੇ ਦੀ ਆ ਬਣੀ ਇਹ। ਇਹ ਮੰਮੀ ਨੇ ਆਪਣੇ ਹੱਥੀਂ ਬੁਣੀ ਸੀਗੀ ਇਹ ਪੱਖੀ। ਤੇ ਇੱਕ ਇਹਦੇ ਨਾਲ ਦੀ ਹੋਰ ਆ, ਉਹ ਮੈਂ ਰੱਖੀ ਆ ਤੇ ਇਹ ਪੱਖੀ ਇੱਥੇ ਰੱਖ ਲਈ ਆ। ਪੰਜਾਬੀ ਵਿਰਸਾ ਆਪਣਾ ਨਾ, ਪੱਖੀਆਂ, ਝੋਲੇ, ਚੁੰਨੀਆਂ ਨਾ, ਚਾਦਰਾਂ, ਖੇਸੀਆਂ, ਸਭ ਆਪਣੇ ਪੁਰਾਣਾ ਵਿਰਸਾ ਪੰਜਾਬੀ ਪੁਰਾਣਾ ਨਾ ਇਹ। ਤੇ ਹੁਣ ਦੇਖਣ ਨੂੰ ਨਹੀਂ ਮਿਲਦਾ ਹੈਗਾ। ਤਾਂ ਉਹ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਆ। ਤਾਂ ਅੱਜ ਬਣਾਉਣੀ ਮੈਂ ਕਾਲੇ ਚਣਿਆਂ ਦੀ ਤਰੀ ਬਣਾਉਣੀ ਆ। ਹਾਂ, ਪੀ ਲੈ ਚਾਹ। ਤੇ ਕਾਲੇ ਚਣੇ ਦੀ ਤਰੀ ਬਣਾਉਣੀ ਆ, ਤੇ ਉਹਦੇ ਲਈ ਮੈਂ ਮਿਰਚ ਮਸਾਲਾ, ਯਾਨੀ ਸਾਰਾ ਸਮਾਨ ਕੱਟ ਵੱਢ ਕਰਕੇ ਰੱਖਿਆ ਹੋਇਆ। ਤੇ ਅੱਜ ਚੌਪ ਨਹੀਂ ਕਰਨਾ ਸਮਾਨ। ਤੇ ਆ ਗਈ ਜਾਗ ਹੁਣ? ਇਹ ਕੀ?
ਹਾਂ, ਮੇਰੀ ਜੇਬ ਚੋਂ ਨਾ, ਨਾ ਦਿਨ ਮੈਨੂੰ ਨਾ ਉਹ ਲੱਭੇ ਪੈਸੇ, 30 ਰੁਪਏ ਲੱਭੇ ਮੈਨੂੰ।
ਹਾਏ, ਜੇਬ ਚ ਲੱਭੇ, ਚੇਤਾ ਭੁੱਲਾ ਸੀ ਪੈਸੇ ਦਾ। ਇਹ ਤਾਂ ਮੇਰੇ ਪੈਸੇ ਆ, ਜਿਹੜੇ ਲੱਭੇ ਮੇਰੇ ਪੈਸੇ।
ਮੈਂ ਹੈਂ?
ਹਾਂ, ਕਿਤੇ ਰਹਿ ਗਏ ਹੋਣੇ। ਮੈਂ ਜਦੋਂ ਜੇਬ ਫੋਲੀ ਤਾਂ ਜਿਹੜੇ ਧੋਤੇ ਕੱਪੜੇ ਜੇਬ ਫੋਲਿਆ ਕਰਨੀ ਹੁਣ, ਜਿਹੜੇ ਲੱਭਣਗੇ ਜਿੰਨੇ ਪੈਸੇ ਮੇਰੇ, ਹੈ ਨਾ, ਜਿੰਨੇ ਪੈਸੇ ਹੁਣ ਮੈਂ ਜੇਬ ਫੋਲਿਆ ਕਰੂੰਗਾ ਤਾਂ ਨਾ। ਸਹੀ ਗੱਲ ਹੈ, ਜਿਹੜਾ ਕੱਪੜਾ ਧੋਂਦਾ ਆ ਉਹਦੇ ਪੈਸੇ ਹੁੰਦੇ, ਭਾਵੇਂ ਕੋਈ ਵੀ ਹੋਵੇ, ਹੈ ਨਾ। ਚਲੋ ਖੈਰ, ਠੀਕ ਹੈ। ਤੇ ਆਹ ਦੇਖੋ ਜੀ, ਕੁੰਡਾ ਘੋਟਣਾ ਹੈ ਨਾ। ਤੇ ਅੱਜ ਕੱਲ੍ਹ ਬਹੁਤ ਘੱਟ ਚੀਜ਼ ਮਿਲਦੀ ਆ ਇਹ। ਤੇ ਕਿੰਨੇ ਸਾਲ ਹੋ ਗਏ ਸੀ ਇਹਨੂੰ ਤੇ ਰੱਖੇ ਨੂੰ। ਤੇ ਆਹ ਦੇਖੋ ਵਿੱਚ ਇਹਦੇ ਰੋੜੇ ਨਾ ਜਿਹੜੇ ਆ, ਜਿਹੜੇ ਇਹ ਚੀਜ਼ ਨੂੰ ਭੰਨਦੇ ਆ ਤੜਕੇ ਨੂੰ। ਤਾਂ ਅੱਜ ਇਹਦੇ ਨਾਲ ਹੀ ਤੜਕਾ ਜਾਣੀ ਲਾਵਾਂਗੇ, ਕਰਾਂਗੇ। ਦਿਖਾਉਣੀ ਤੜਕਾ। ਆਹ ਦੇਖੋ ਜੀ, ਲਸਣ ਤੇ ਅਦਰਕ ਤੇ ਜਿਹੜੀਆਂ ਹਰੀਆਂ ਮਿਰਚਾਂ ਹਰੀਆਂ ਸੀਗੀਆਂ, ਇਹ ਹੋ ਗਈਆਂ ਲਾਲ। ਤੇ ਚਲੋ ਮੈਂ ਇਹਨਾਂ ਨੂੰ ਵੀ ਕੁੱਟਦੇ ਆਂ ਤੇ ਇਹਨਾਂ ਦਾ ਵੀ ਸੋਹਣਾ ਜਿਹਾ ਸਮੈਲ ਵਾਲਾ ਤੜਕਾ ਬਣਾਉਂਦੇ ਆਂ ਅੱਜ। ਦੋ ਪਿਆਜ਼ ਲੈ ਲਏ ਮੈਂ ਤੇ ਇੱਕ ਵੱਡਾ ਟਮਾਟਰ ਲੈ ਲਿਆ ਤੇ ਇਹਨਾਂ ਨੂੰ ਹੁਣ ਕੁੱਟਦੇ ਆਂ, ਮਿਕਸ ਕਰਦੇ ਆਂ ਇਹਨੂੰ ਸਾਰਾ ਕੁਛ ਨੂੰ।
ਆਹ ਦੇਖੋ ਜੀ। ਕੁੰਡੇ 'ਚ ਜਿਹੜਾ ਤੜਕਾ ਕੁੱਟਿਆ ਹੁੰਦਾ ਨਾ, ਸਵਾਦ ਟੇਸਟੀ ਬਹੁਤ ਹੁੰਦਾ, ਵੱਖਰਾ ਹੀ ਟੇਸਟ ਹੁੰਦਾ ਇਹਦਾ। ਮੈਂ ਕਿਹਾ ਚੌਪ ਨਹੀਂ ਕਰਨਾ ਮਸ਼ੀਨ 'ਚ ਕੁਛ ਨਹੀਂ, ਅੱਜ ਗ੍ਰਾਈਂਡ ਨਹੀਂ ਕਰਨਾ ਅੱਜ ਇਹਨੂੰ। ਅੱਜ ਇਹਨੂੰ ਕੁੱਟ ਕੇ ਤੇ ਤੜਕਾ ਫੇਰ ਹੀ ਲਾਉਣਾ। ਪਹਿਲਾਂ ਸਾਡੀਆਂ ਮਾਵਾਂ ਇੱਦਾਂ ਬਣਾਉਂਦੀਆਂ ਹੁੰਦੀਆਂ ਸੀਗੀਆਂ, ਜਦੋਂ ਆਹ ਮਿਕਸੀਆਂ ਮੁਕਸੀਆਂ ਨਹੀਂ ਹੁੰਦੀਆਂ ਸੀਗੀਆਂ, ਚੌਪਰ ਨਹੀਂ ਹੁੰਦੇ ਸੀਗੇ, ਤੇ ਉਦੋਂ ਆਹ ਘਰੇਲੂ ਦੇਸੀ ਕੰਮ ਹੁੰਦੇ ਸੀਗੇ। ਪਰ ਫਿਰ ਵੀ ਜਦੋਂ ਕਰੇਲੇ ਬਣਾਉਣੇ ਹੁੰਦੇ, ਉਦੋਂ ਬਹੁਤ ਮੁਸ਼ਕਲ ਹੁੰਦਾ ਆ। ਤੇ ਇੱਦਾਂ ਨਾ ਕੁੱਟ ਕੇ ਫਿਰ ਕਰੇਲਿਆਂ ਦਾ ਮਸਾਲਾ ਨਿਕਲਦਾ ਨਹੀਂ ਵਿੱਚੋਂ, ਕਰੇਲਿਆਂ ਵਿੱਚੋਂ, ਤੇ ਉਹਦੇ ਵਿੱਚ ਹੀ ਰਹਿੰਦਾ। ਟਮਾਟਰ ਵੀ ਵਿੱਚ ਹੀ ਪਾ ਲਿਆ ਇਹਦੇ। ਬਸ ਇਹ ਵੀ ਛਿੱਟਾ ਨਾ ਪਵੇ, ਛਿੱਟੇ ਡਰ ਹੁੰਦਾ ਇਹਦਾ। ਭੈਣੋ, ਤੁਸੀਂ ਵੀ ਇਸ ਤਰੀਕੇ ਨਾਲ ਬਣਾਉਣੀ ਆ ਸਬਜ਼ੀ, ਕਿੱਦਾਂ ਬਣਾਉਣੀ ਆ? ਕੌਣ ਆ ਗਿਆ ਬਾਹਰ? ਜੋਤ, ਕੌਣ ਆ ਬਾਹਰ? ਛਿੱਟਾ ਪੈਂਦਾ। ਲਾਈਟ ਸਾਡੀ ਚੱਲ ਜਾਂਦੀ, ਆਈ ਚੱਲ ਜਾਂਦੀ, ਆ ਜਾਂਦੀ, ਚੱਲ ਜਾਂਦੀ ਆ। ਤੇ ਅੱਜ ਸਾਡਾ ਵਾਈਫਾਈ ਵੀ ਬੰਦ ਰਿਹਾ, ਕਿੰਨਾ ਟਾਈਮ ਹੋ ਗਿਆ ਵਾਈਫਾਈ ਬੰਦ ਹੋਏ ਨੂੰ। ਲਓ ਜੀ, ਕੁੱਟ ਲਈਏ ਹੁਣ ਇਹਨੂੰ। ਲਓ ਜੀ, ਤੜਕਾ ਮੈਂ ਇਹਨੂੰ ਯਾਨੀ ਕੁੱਟ ਲਿਆ ਕੁੰਡੇ ਘੋਟਣੇ ਨਾਲ, ਹੈ ਨਾ, ਤੇ ਫਿਰ ਕੌਲੀ 'ਚ ਕੱਢ ਲਿਆ ਸੀਗਾ। ਤੇ ਆਹ ਆਪਾਂ ਮਿਰਚ ਮਸਾਲਾ ਜਿੰਨੀ ਕੁ ਲੋੜ ਹੈਗੀ ਉਨੀ ਕੁ ਪਾ ਲਿਆ, ਕਿਉਂ ਲਾਲ ਮਿਰਚ ਪਹਿਲਾਂ ਪਾਈ ਹੈ ਥੋੜ੍ਹੀ, ਅੱਧੀ ਕੁ ਚਮਚੇ ਅੱਧੀ ਮੈਂ ਪਾਈ ਹੈ, ਕਿਉਂ ਲਾਲ ਮਿਰਚ ਬੜੀ ਤੇਜ਼ ਆ। ਤੇ ਇਹ ਦੇਖੋ, ਇਹ ਲੱਗਦਾ ਨਾ ਮਸਾਲਾ ਜਿੱਦਾਂ ਚਟਣੀ ਹੁੰਦੀ ਆ, ਚਟਣੀ ਵਾਂਗੂ ਲੱਗਦਾ ਪਿਆ ਇਹਨੂੰ। ਤੇ ਆਹ ਪਾ ਲਿਆ ਮੈਂ ਤੇਲ ਤੜਿਆ ਹੋਇਆ, ਗਰਮ ਮੇਰੇ ਖਿਆਲ ਹੋਈ ਗਿਆ। ਤੇ ਹੁਣ ਤੜਕਾ ਭੁੰਨੀਏ।
ਦੇਖੋ ਜੀ, ਸਮੈਲ ਬਹੁਤ ਸੋਹਣੀ ਆਉਣ ਡਈ ਆ। ਕੁੰਡੀ ਤੇ ਤੜਕਾ ਭੁੰਨਦੇ ਆ ਤੇ ਸਮੈਲ ਬਹੁਤ ਜ਼ਿਆਦਾ ਵਧੀਆ ਆ। ਤੇ ਆਹ ਦੇਖੋ, ਨਿੱਕੀ ਜਿਹੀ ਕੜਾਹੀ 'ਚ ਮੈਂ ਪਾਏ ਚਣੇ। ਇਹ ਰਾਤ ਦੇ ਭਿਉਂਤੇ ਹੋਏ ਸੀਗੇ, ਪਰ ਫਿਰ ਵੀ ਮੈਂ ਨਾ ਸਵੇਰੇ ਇਹਨਾਂ ਨੂੰ ਥੋੜ੍ਹਾ ਉਬਾਲ ਲਿਆ। ਮੈਂ ਕਿਹਾ ਜਿਹੜੇ ਕੱਚੇ ਥੋੜ੍ਹੇ ਬਹੁਤੇ ਹੋਣਗੇ ਤੇ ਉਹ ਪੱਕ ਜਾਣਗੇ। ਤੇ ਬਹੁਤ ਵਧੀਆ ਯਾਨੀ ਚਣਿਆਂ ਦੀ ਤਰੀ ਬਣਦੀ ਆ, ਆਲੂ ਤੋਂ ਬਗੈਰ ਬਣਦੀ, ਵਧੀਆ ਲੱਗਦੀ ਆ ਆਲੂ ਤੋਂ ਬਗੈਰ, ਕਿਉਂ ਆਪਾਂ ਆਲੂ ਤਾਂ ਹਰੇਕ ਚੀਜ਼ 'ਚ ਖਾਂਦੇ ਆ ਤੇ ਇਹਦੇ ਵਿੱਚ ਮੈਂ ਨਹੀਂ ਪਾਉਂਦੀ ਹੁੰਦੀ ਤੇ ਇੱਦਾਂ ਬਸ ਬਣਾਈ ਦੇ ਆ। ਤੇ ਥੋੜ੍ਹੇ ਭਿਉਂਤੇ ਸੀਗੇ ਤੇ ਕਿੰਨੇ ਫੁੱਲ ਕੇ ਹੋ ਜਾਂਦੇ ਆ ਇਹ। ਤੇ ਆਪਾਂ ਨੂੰ ਜਿੱਦਾਂ ਕਹਿ ਲਓ ਵੀ ਕਈ ਵਾਰੀ ਜ਼ੁਕਾਮ ਹੋ ਜਾਂਦਾ ਨਾ, ਰੇਸ਼ਾ ਹੋ ਜਾਂਦਾ ਆ, ਤੇ ਫਿਰ ਜਿਹੜੀ ਚਣਿਆਂ ਦੀ ਤਰੀ ਹੁੰਦੀ ਆ, ਬਹੁਤ ਕੰਮ ਕਾਰ ਕਰਦੀ ਆ, ਦਵਾਈ ਦਾ ਕੰਮ ਕਰਦੀ ਆ। ਵੈਸੇ ਤਾਂ ਵਾਹਿਗੁਰੂ ਦੀ ਮਿਹਰ ਨਾਲ ਠੀਕ ਠਾਕ ਹੀ ਅਸੀਂ, ਤੇ ਚਾਹ ਵਿੱਚ ਅਦਰਕ ਪੀ ਲਈ ਦਾ ਆ ਕੁੱਟ ਕੇ, ਤੇ ਇੱਦਾਂ ਦਾ ਕੋਈ ਨਹੀਂ ਹੁੰਦਾ ਹੈਗਾ ਜ਼ੁਕਾਮ ਵਗੈਰਾ। ਜੇ ਹੋਵੇ ਵੀ ਨਾ, ਅਦਰਕ ਦੀ ਚਾਹ ਬਣਾ ਕੇ ਤੇ ਉਹਦੀ ਚਾਹ ਦੀ ਸਮੈਲ ਲੈ ਲਓ ਤੇ ਫਿਰ ਸਭ ਜ਼ੁਕਾਮ ਉੱਡ ਜਾਂਦਾ ਆ ਤੇ ਸਹੀ ਹੋ ਜਾਂਦਾ ਆ। ਇੱਕ ਘਰੇਲੂ ਨੁਸਖਾ, ਦੇਸੀ ਨੁਸਖਾ ਇਹ। ਤੇ ਦੇਖੋ ਜੀ, ਸਬਜ਼ੀਆਂ ਬੜੀਆਂ ਮਹਿੰਗੀਆਂ ਹੋ ਗਈਆਂ। ਪਹਿਲੀ ਗੱਲ, ਸਬਜ਼ੀ ਵਾਲਾ ਸਾਡੇ ਕੋਈ ਆਉਂਦਾ ਨਹੀਂ ਹੁਣ, ਹੈ ਨਾ। ਤੇ ਭਾਈ ਸਾਡੇ ਇੱਥੇ ਖਾੜੇ ਤੋਂ ਆਉਂਦਾ ਹੁੰਦਾ ਸੀਗਾ, ਉਹ ਵੀ ਹੁਣ ਹੜ੍ਹਾਂ ਕਰਕੇ ਜਿੱਦਾਂ ਕਹਿ ਲਓ ਵੀ ਬਹੁਤ ਨੁਕਸਾਨ ਹੋ ਗਿਆ ਨਾ, ਹੁਣ ਸਬਜ਼ੀ ਸੁਬਜ਼ੀ ਕਿੱਥੋਂ ਆਉਣੀ ਆ? ਤੇ ਉਹ ਵੀ ਨਹੀਂ ਹੁਣ ਵਿਚਾਰਾ ਲੈ ਕੇ ਆਉਂਦਾ ਸਬਜ਼ੀ, ਨਹੀਂ ਤਾਂ ਉਹ ਤੋਂ ਲੈ ਲਈ ਦੀ ਹੁੰਦੀ ਸੀਗੀ ਨਾ। ਬਹੁਤ ਬਹੁਤ ਵਧੀਆ ਭਾਜੀ ਉਹ, ਜੋ ਕਹਿ ਲਓ ਗੁੱਸਾ ਨਹੀਂ ਕਰਦਾ ਹੈਗਾ। ਹੈਗਾ ਵਿਚਾਰਾ ਪੁਰਾਣਾ ਆ, ਸਾਡੇ ਪਿੰਡ ਘੱਟੋ ਘੱਟ 25-30 ਸਾਲ ਹੋ ਗਏ ਉਹਨੂੰ ਆਉਂਦੇ ਨੂੰ। ਤੇ ਇਸ ਕਰਕੇ ਹੈ ਨਾ, ਚਲੋ ਮੈਂ ਕਿਹਾ ਅੱਜ ਬਣਾਉਂਦੇ ਆ ਚਣਿਆਂ ਦੀ ਤਰੀ। ਤੇ ਕੱਲ੍ਹ ਬਣਾ ਲਿਆ ਸੀ ਮੈਂ ਪਨੀਰ, ਪਨੀਰ ਦੀ ਭੁਰਜੀ ਬਣਾ ਲਈ ਸੀ, ਪਨੀਰ ਘਰੇ ਬਣਾ ਲਿਆ ਸੀਗਾ। ਤੇ ਮੁੱਲ ਦਾ ਵੀ ਕਿੰਨਾ ਔਖਾ ਹੈ ਨਾ, ਘਰ ਦੀ ਬਰਕਤ ਜਿਹੜੀ ਹੁੰਦੀ ਨਾ, ਘਰ ਦੀ ਮੁਰਗੀ ਦਾਲ ਬਰਾਬਰ, ਉਹ ਹਿਸਾਬ ਆ। ਤੇ ਘਰ ਦੀ ਚੀਜ਼ ਮਹਿਸੂਸ ਨਹੀਂ ਹੁੰਦੀ ਹੈਗੀ ਆਪਾਂ ਨਾ, ਹੋਵੇ ਆਪਣੇ ਕੋਲ ਤਾਂ। ਜਦੋਂ ਆਪਾਂ ਮੁੱਲ ਦੀ ਚੀਜ਼ ਲੈਣੀ ਹੁੰਦੀ ਆ ਤਾਂ ਫਿਰ ਆਪਾਂ ਨੂੰ ਬਹੁਤ ਔਖੀ ਜਿਹੀ ਲੱਗਦੀ ਆ। ਘਰ ਦੀ ਕੋਈ ਵੀ ਚੀਜ਼ ਬਰਕਤ ਹੁੰਦੀ ਆ ਉਹਦੀ, ਹੈ ਨਾ। ਤੇ ਧਨੀਆ ਤਾਂ ਆਪਣੇ ਕੋਲ ਹੈ ਨਹੀਂ ਗਾ, ਹੈ ਨਾ। ਹੁਣ ਜੋ ਸਮਾਨ ਹੈਗਾ ਇੱਦਾਂ ਹੀ ਇਹਨਾਂ ਚੀਜ਼ ਬਣਾ ਲੈਣੀ ਆ। ਤੇ ਲਓ ਜੀ, ਤੜਕੇ ਦੀ ਸਮੈਲ ਇੰਨੀ ਆਉਣ ਡਈ ਹੈ ਨਾ, ਸਾਡੇ ਗੁਆਂਢੀ ਤੱਕ ਮੈਨੂੰ ਲੱਗਦਾ ਜਾਂਦੀ ਹੋਣੀ ਸਮੈਲ, ਹੈ ਨਾ, ਵੀ ਇੰਨੀ ਸਮੈਲ ਆਉਣ ਡਈ ਹੈ ਤੜਕੇ ਦੀ। ਤਾਂ ਨਿੱਕੀ ਜਿਹੀ ਕੱਪੀ ਰੱਖ ਲਈ ਮੈਂ ਪਾਣੀ ਦੀ, ਤੇ ਇਹ ਪਾਣੀ ਪਾਉਂਦੇ ਆ। ਅੱਜ ਦਿਨ ਸੋਹਣਾ ਲੱਗਾ। ਸਵੇਰੇ ਸਵੇਰੇ ਜਿਹੜੀ ਸੁੱਤੇ ਉੱਠਦਿਆਂ ਸਾਰ ਈ ਮੀਂਹ ਆ ਗਿਆ ਸੀਗਾ। ਇੱਕ ਮਿੰਟ, ਆਉਣੀ ਆ। ਅੰਦਰ ਉੱਪਰ ਨਾ ਚੜ੍ਹਨ ਦੇਈਂ ਇਹਨੂੰ। ਚੱਲ ਚੱਲ ਬਾਹਰ ਚੱਲ। ਨਹੀਂ, ਕੱਪੜੇ ਲਾਹ, ਸੁੱਕਣੇ ਪਾਏ ਉੱਧਰ, ਮੈਂ ਚੱਕ ਕੇ ਲੈ ਜਾਣੀ ਇਹਨੇ ਫੇਰ ਕੱਪੜੇ। ਅੱਗੇ ਮੇਰੇ ਕੱਪੜੇ ਬੜੇ ਖਰਾਬ ਕੀਤੇ ਇਹਨੇ। ਇਹਦੀ ਸੇਵਾ ਕਰਨੀ ਸੀ ਅੱਜ ਮੈਂ। ਲਓ ਜੀ, ਤੜਕਾ ਤਾਂ ਮੇਰਾ ਹੁਣ ਭੁੱਜ ਗਿਆ ਤੇ ਸੋਹਣੀ ਸਮੈਲ ਆਉਣ ਡਈ ਹੈ ਤੇ ਪੱਕ ਗਿਆ। ਚੱਲ ਚੱਲ। ਠਹਿਰ, ਤੇਰੇ ਮਗਰ ਆਉਣੀ, ਰੁਕ ਜਾ ਮੈਂ।
ਨਿੱਕੀ ਜਿਹੀ ہیگی، ਮੰਨਦੀ ਰਹੀ ਨਹੀਂ ਇਹ। ਲਓ ਜੀ, ਆਪਾਂ ਹੁਣ ਮਿਰਚ ਮਸਾਲਾ ਪਾਉਣਾ ਪਾ ਲਈਏ। ਹਾਂ, ਪੱਠੇ ਆ 3:30 ਹੋ ਗਏ, ਪਾਓ। ਕਿੱਦਾਂ? ਲਾਈਟ ਨਹੀਂ, ਲਾਈਟ ਤਾਂ ਹੈ ਨਹੀਂ। ਅੱਛਾ, ਕੁਤਰਨੇ ਵਾਲੇ ਹੋਣੇ ਨਾ। ਲਓ ਜੀ, ਆਪਾਂ ਤੜਕਾ ਭੁੱਜ ਗਿਆ ਤੇ ਵਿੱਚ ਮਿਰਚ ਮਸਾਲਾ ਜਿੰਨਾ ਵੀ ਪਾਉਣਾ ਸੀ ਪਾ ਲਿਆ। ਤੇ ਹੁਣ ਪਾ ਦਈਏ ਚਣੇ।
ਜੋਤੇ। ਜੋਤ।
ਤੇ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਦਿੰਦੇ ਆਂ ਤੇ ਮਸਾਲੇ ਨੂੰ ਪਕਾ ਲੈਂਦੇ ਆਂ। ਜਦੋਂ ਬਣ ਗਈ ਆ, ਕੰਪਲੀਟ ਹੋ ਗਈ ਨਾ, ਫੇਰ ਤੁਹਾਨੂੰ ਦਿਖਾਉਂਦੇ ਆਂ ਕਿੱਦਾਂ ਦੀ ਬਣੀ ਆ। ਲਾ ਢੱਕਣ ਫੜਾ ਕੇ ਇੱਥੋਂ ਮਾੜਾ ਜਿਹਾ। ਕੜਾਹੀ ਦਾ ਢੱਕਣ, ਕੜਾਹੀ ਦਾ। ਸਾਫ਼ ਹੈ ਨਾ?
ਗਿੱਲਾ ਆ ਔਰ।
ਕੋਈ ਨਹੀਂ, ਫੇਰ ਸਾਫ਼ ਹੀ ਹੁੰਦਾ ਗਿੱਲਾ ਤਾਂ। ਲਓ ਜੀ, 4 ਵੱਜ ਗਏ ਆ ਤੇ ਸਾਡੇ ਨਾ ਮੌਤ ਹੋ ਗਈ ਕੱਲ੍ਹ ਇੱਕ, ਉਹਦਾ ਸੰਸਕਾਰ ਆ ਅੱਜ। ਬੜਾ ਹੀ ਮਨ ਨੂੰ ਹੋਰ ਤਰ੍ਹਾਂ ਹੁੰਦਾ ਵੀ ਦੱਸ, ਇੱਥੇ ਕੁਛ ਨਹੀਂ ਬੰਦੇ ਦਾ ਹੈਗਾ, ਵੀ ਬੰਦਾ ਕਹਿੰਦਾ ਵੀ ਮੈਂ ਹੀ ਆ ਜੋ ਹੈਗਾ ਇਸ ਦੁਨੀਆ ਤੇ, ਹੈ ਨਾ। ਤੇ ਜਦੋਂ ਟਾਈਮ ਆ ਜਾਂਦਾ ਫੇਰ ਨਹੀਂ ਪਤਾ ਲੱਗਦਾ ਹੈਗਾ। ਤੇ ਉਸ ਪਰਮਾਤਮਾ ਨੂੰ ਜੋ ਮਨਜ਼ੂਰ ਆ, ਤੇ ਪਰ ਮੌਤ ਨੂੰ ਚੇਤੇ ਰੱਖਣਾ ਚਾਹੀਦਾ ਬੰਦੇ ਨੂੰ, ਹੈ ਨਾ। ਤੇ ਸਭ ਖਾਣਾ ਪੀਣਾ, ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਉਹ ਹਿਸਾਬ ਸਾਨੂੰ ਮਰਨਾ ਭੁੱਲ ਗਿਆ। ਚਲੋ ਖੈਰ, ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ, ਹੈ ਨਾ। ਜਿਹੜਾ ਟਾਈਮ ਹੁੰਦਾ ਇਹ ਤਾਂ ਆ ਕੇ ਰਹਿੰਦਾ ਆ। ਦੇਖੋ ਧੁੱਪ ਬਹੁਤ ਤਿੱਖੀ ਆ, ਦਿਨ ਸੋਹਣਾ ਲੱਗਾ, ਧੁੱਪ ਤਿੱਖੀ ਹੋਈ ਆ ਹੁਣ। ਤੇ ਲਓ ਜੀ, ਮੇਰੀ ਸਬਜ਼ੀ ਵੀ ਬਣ ਗਈ ਆ। ਤੇ ਆਹ ਦੇਖੋ ਜੀ, ਠੰਡੀ ਹੋ ਗਈ ਤਾਂ ਵਧੀਆ ਹੋਰ ਹੋ ਜਾਣੀ ਆ। ਤੁਹਾਨੂੰ ਲਾਗੇ ਕਰਕੇ ਕੈਮਰਾ ਦਿਖਾਉਣੀ ਆ। ਤੇ ਆਹ ਲਓ ਜੀ, ਧਨੀਆ ਧੁਨੀਆ ਤਾਂ ਹੈ ਨਹੀਂ ਗਾ। ਤੇ ਇੱਦਾਂ ਹੀ ਆ, ਸਮੈਲ ਇੰਨੀ ਸੋਹਣੀ ਆਉਣ ਡਈ ਨਾ, ਜਿੱਦਾਂ ਢਾਬਿਆਂ 'ਚੋਂ ਨਹੀਂ ਆਉਂਦੀ ਹੁੰਦੀ, ਹੈ ਨਾ, ਦਾਲ ਪਾਣੀ ਦੀ। ਤੇ ਉੱਦਾਂ ਢਾਬਾ ਸਟਾਈਲ ਸਬਜ਼ੀ ਬਣੀ ਛੋਲਿਆਂ ਦੀ ਤਰੀ, ਹੈ ਨਾ। ਤੇ ਆਹ ਦੇਖੋ ਜੀ, ਤੇ ਠੰਡੀ ਹੁਣ ਬਸ ਬਣ ਹੀ ਗਈ ਆ। ਤੇ ਤੁਸੀਂ ਵੀ ਵੀਰੋ ਭੈਣੋ ਕੁੰਡੇ ਘੋਟਣੇ ਦੀ ਮਦਦ ਦੇ ਨਾਲ, ਹੈ ਨਾ, ਜ਼ਰੂਰ ਇੱਦਾਂ ਸਬਜ਼ੀ ਬਣਾਇਆ ਕਰੋ, ਬਹੁਤ ਟੇਸਟੀ ਲੱਗਦੀ। ਇੱਕ ਵਾਰੀ ਬਣਾ ਕੇ ਦੇਖੋ, ਤੁਸੀਂ ਬਾਰ-ਬਾਰ ਬਣਾਓਗੇ, ਹੈ ਨਾ। ਤੇ ਖਾਣ 'ਚ ਵੀ ਇੱਕ ਦੋ ਰੋਟੀ ਵੱਧ ਹੀ ਖਾਓਗੇ ਨਾ। ਤੇ ਮੈਂ ਜਦੋਂ ਬਣਾਉਣੀ ਹੁੰਦੀ, ਇਸੇ ਤਰ੍ਹਾਂ ਹੀ ਬਣਾਉਣੀ ਹੁੰਦੀ, ਮੈਨੂੰ ਤਾਂ ਵਧੀਆ ਲੱਗਦੀ ਬਣਾਉਣੀ, ਹੈ ਨਾ। ਤੇ ਚਲੋ ਠੀਕ ਆ, ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਜ਼ਰੂਰ, ਤੇ ਨਾਲੇ ਹਾਈਪ ਦਾ ਆਪਸ਼ਨ ਜ਼ਰੂਰ ਨੱਪਿਆ ਕਰੋ। ਤੇ ਤੁਹਾਡੀ ਸਪੋਰਟ ਦੇ ਨਾਲ ਅੱਗੇ ਤੱਕ ਇੱਥੇ ਆਏ ਆਂ, ਅੱਗੇ ਵੀ ਅਗਾਂਹ ਤੱਕ ਵੀ ਜਾਵਾਂਗੇ ਨਾ। ਤੇ ਬਸ ਇੱਦਾਂ ਸਪੋਰਟ ਬਣਾਈ ਰੱਖਿਓ ਸਾਰੇ ਭੈਣ ਭਰਾ, ਹੈ ਨਾ, ਜੇਹੜੇ ਸਾਨੂੰ ਦੇਖਦੇ ਆ। ਤੇ ਵਾਹਿਗੁਰੂ ਸਾਰਿਆਂ ਦੀ ਤਰੱਕੀਆਂ ਵਾਹਿਗੁਰੂ ਦੇਵੇ ਸਾਰਿਆਂ ਨੂੰ, ਹੈ ਨਾ, ਤੇ ਤੰਦਰੁਸਤੀ ਔਰ ਚੜ੍ਹਦੀ ਕਲਾ ਦੇਵੇ, ਹੈ ਨਾ। ਮੈਂ ਤੇ ਇਹੀ ਕਹਿੰਦੀ ਆ, ਤੇ ਸਾਰੇ ਠੀਕ ਠਾਕ ਰਹਿਣ ਆਪਣੇ ਘਰ, ਵਾਹਿਗੁਰੂ ਕੁਦਰਤੀ ਆਫਤਾਂ ਤੋਂ ਬਚਾਵੇ। ਤੇ ਚਲੋ, ਸਤਿ ਸ਼੍ਰੀ ਅਕਾਲ, ਓਕੇ ਬਾਏ ਜੀ।